ਅੱਜ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਅਸੀਂ ਇੰਡਸਟਰੀ ਦੀਆਂ ਕਮੇਟੀਆਂ ਬਣਾਉਣ ਜਾ ਰਹੇ ਹਾਂ। ਹਰ ਸੈਕਟਰ ਦੀ ਇੱਕ ਕਮੇਟੀ ਅਸੀਂ ਬਣਾਵਾਂਗੇ, ਜਿਹਦੇ 'ਚ ਅੱਠ ਤੋਂ ਦਸ ਮੈਂਬਰ ਹੋਣਗੇ ਔਰ ਇਹ ਕਮੇਟੀਆਂ ਦੋ ਸਾਲ ਲਈ ਹੋਣਗੀਆਂ। ਇਹ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਉਹਨਾਂ ਦਾ ਜਿਹੜਾ ਆਪਣਾ ਸੈਕਟਰ ਹੈ, ਉਹਦੇ ਵਿੱਚ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ ਔਰ ਗਵਰਨਮੈਂਟ ਨੂੰ ਐਡਵਾਈਜ਼ ਕਰਨਗੀਆਂ ਕਿ ਪਾਲਿਸੀ ਵਿੱਚ ਉਹ ਕੀ ਚੇਂਜਸ ਚਾਹੁੰਦੇ ਆ, ਕਿਹੜੇ ਇਨਸੈਂਟਿਵ ਉਹਨਾਂ ਨੂੰ ਚੰਗੇ ਲੱਗਦੇ ਆ। ਕੀ ਹੁੰਦਾ, ਅਸੀਂ ਇੱਕ ਇੰਡਸਟਰੀਅਲ ਪਾਲਿਸੀ ਬਣਾ ਦਈਦੀ, ਉਹ ਇੱਕ ਸੈਕਟਰ ਨੂੰ ਸੂਟ ਕਰਦੀ, ਦੂਜੇ ਨੂੰ ਨਹੀਂ ਕਰਦੀ। ਸੋ ਅਸੀਂ ਜਦੋਂ ਹੁਣ ਪਾਲਿਸੀ ਬਣਾਉਣੀ ਹੈ, ਅਸੀਂ ਇਸ ਤਰ੍ਹਾਂ ਦੀ ਪਾਲਿਸੀ ਬਣਾਉਣੀ ਕਿ ਹਰ ਸੈਕਟਰ ਦਾ ਧਿਆਨ ਉਹਦੇ ਵਿੱਚ ਦਿੱਤਾ ਜਾਏਗਾ, ਕਿ ਕਈ ਸੈਕਟਰ ਹੁੰਦੇ ਆ ਜਿਹਦੇ